ਦੇਖੋ, ਭਰੱਪਾ ਹੈ, ਸਾਰੇ ਭਰਾ ਬੀਜੇਪੀ ਵਾਲੇ, ਅੱਡ ਅੱਡ ਪਾਰਟੀਆਂ ਵਾਲੇ ਸਾਰੇ ਘੱਗਰ ਤੋਂ ਚਿੰਤਿਤ ਹੈ ਤੇ ਸਾਰੇ ਆਪਣਾ ਆਪਣਾ ਕੰਮ ਲੱਗ ਰਹੇ ਨੇ, ਸਾਰੇ ਭਰਾ ਡਿਊਟੀਆਂ ਦੇ ਰਹੇ ਨੇ। ਇਹਦੇ 'ਚ ਪਾਰਟੀ ਦਾ ਐਕਸਟਰਾ ਕੋਈ ਝੰਡਾ ਲੈ ਕੇ ਕਿਸੇ ਦਾ ਕੋਈ ਰੋਲ ਨਹੀਂ ਹੈ। ਸਾਰੇ ਇਸ ਗੱਲ ਦੀ ਚਿੰਤਾ ਕਰਦੇ ਆ ਵੀ ਜੋ ਹੜ੍ਹਾਂ ਕਰਕੇ ਪਾਣੀ ਆ ਰਿਹਾ, ਬਾਰਿਸ਼ ਕਰਕੇ, ਉਹ ਚਿੰਤਾ ਦਾ ਵਿਸ਼ਾ ਬਣਿਆ ਹੋਇਆ ਹੈ।
ਪ੍ਰਧਾਨ ਜੀ, ਜਿਹੜੀ ਆਮ ਆਦਮੀ ਪਾਰਟੀ ਦੇ ਵਿਧਾਇਕ ਵੀ ਇੱਥੇ ਪਹੁੰਚੇ ਸੀ, ਉਹਨਾਂ ਨੇ ਕੇਂਦਰ ਸਰਕਾਰ ਤੇ ਦੋਸ਼ ਲਾਏ ਸੀ ਵੀ ਹੜ੍ਹਾਂ ਦੇ ਵਿੱਚ ਕੇਂਦਰ ਸਰਕਾਰ ਪੰਜਾਬ ਨੂੰ ਕੋਈ ਸਹਿਯੋਗ ਨਹੀਂ ਦੇ ਰਹੀ, ਬਲਕਿ ਪੰਜਾਬ ਨਾਲ ਮਤਰੇਈ ਮਾਂ ਵਾਲਾ ਸਲੂਕ ਕਰ ਰਹੀ ਹੈ। ਤੁਸੀਂ ਕੀ ਕਹਿਣਾ ਚਾਹੋਗੇ?
ਦੇਖੋ ਜੀ, ਇਹ ਇੱਕ ਰਾਜਨੀਤਿਕ ਗੱਲਾਂ ਨੇ, ਹੁਣ ਉਹ ਗੱਲਾਂ ਤੇ ਮੈਂ ਜਾਣਾ ਨਹੀਂ ਚਾਹੁੰਦਾ। ਕੱਲ੍ਹ ਪਰਸੋਂ ਵੀਡੀਓ ਆ ਰਹੀ ਸੀ, ਭਗਵੰਤ ਮਾਨ ਜੀ ਕਹਿ ਰਹੇ ਸੀ ਮੈਂ ਕਿਉਂ ਮੰਗਾ ਸੈਂਟਰ ਤੋਂ। ਠੀਕ ਹੈ, ਸਾਰਿਆਂ ਨੇ ਚਿੱਠੀ ਭੇਜੀ ਹੈ। ਕੱਲ੍ਹ ਮੈਂ ਭਗਵੰਤ ਮਾਨ ਜੀਆਂ ਦੀ ਵੀਡੀਓ ਸੁਣੀ ਸੀ, ਉਹ ਕਹਿ ਰਿਹਾ ਵੀ ਸਿਸਟਮ ਜਿਹੜਾ ਪੰਜਾਬ ਦੇ ਵਿੱਚ ਹੜ੍ਹ ਆਇਆ ਉਹਦਾ ਸਾਰਾ ਪਤਾ ਲੱਗੇ ਵੀ ਕਿੰਨਾ ਕੁ ਨੁਕਸਾਨ ਹੈ, ਫਿਰ ਸੈਂਟਰ ਕੋਲੋਂ ਅਸੀਂ ਮੰਗ ਕਰਾਂਗੇ ਵੀ ਐਡਾ ਸਾਡਾ ਨੁਕਸਾਨ ਹੈ, ਇਹਦੀ ਭਰਪਾਈ ਕਰੀ ਜਾਵੇ ਜੀ। ਅਸੀਂ ਮੰਨ ਲਓ ਸਾਰੇ ਵਰਕਰ ਸਾਹਿਬਾਨਾਂ ਨੂੰ ਸੇਵਾ ਲਾਈ ਹੋਈ ਹੈ ਜੀ। ਇੱਥੇ ਤਾਂ ਕੋਈ ਉਹ ਨਹੀਂ, ਪਰ ਪਿੰਡਾਂ ਦੇ ਵਿੱਚੋਂ ਰਾਸ਼ਨ ਇਕੱਠਾ ਕਰਕੇ ਜਾਂ ਜੋ ਵੀ ਜ਼ਰੂਰਤਮੰਦ ਚੀਜ਼ਾਂ ਉਹ ਇਕੱਠੇ ਕਰਕੇ ਅਸੀਂ ਉੱਧਰ ਮੰਨ ਲਓ ਟਰਾਲੀਆਂ 'ਤੇ ਭੇਜ ਰਹੇ ਹਾਂ ਆਪਦੇ ਵਰਕਰਾਂ ਨੂੰ। ਫਿਰੋਜ਼ਪੁਰ ਸਾਈਡ, ਅੰਮ੍ਰਿਤਸਰ ਸਾਈਡ, ਉੱਧਰ ਜਿੱਧਰ ਜ਼ਿਆਦਾ ਹੜ੍ਹ ਆਏ ਹੋਏ ਆ, ਜ਼ਿਆਦਾ ਨੁਕਸਾਨ ਹੈ, ਉੱਥੇ ਸਾਡੇ ਵਰਕਰ ਜਾ ਰਹੇ ਨੇ ਜੀ।
ਸਾਡਾ ਫਰਜ਼ ਬਣਦਾ ਜੀ, ਇਹ ਇੱਕ ਪਾਰਟੀ ਤੋਂ ਉੱਪਰ ਉੱਠ ਕੇ ਭਰਪੇ ਤੌਰ ਤੇ ਵੀ ਅਸੀਂ ਅਸੀਂ ਸਾਰਿਆਂ ਦਾ ਫਰਜ਼ ਬਣਦਾ ਕਿ ਅਸੀਂ ਉੱਠ ਕੇ ਆ ਕੇ ਸੇਵਾ ਕਰੀਏ, ਬੰਨਾਂ ਦੇ ਉੱਤੇ ਆ ਕੇ ਸੇਵਾ ਕਰੀਏ ਔਰ ਹਰ ਫਰਜ਼ ਨਿਭਾਈਏ। ਜਿਹਨੂੰ ਜ਼ਰੂਰਤ ਹੈ ਕਿਸੇ ਤਾਂ ਮਦਦ ਦੀ, ਤਾਂ ਉਹਦੀ ਮਦਦ ਕਰੀਏ। ਔਰ ਮੈਂ ਬੇਨਤੀ ਕਰਦਾ ਸਾਰੇ ਸਤਿਕਾਰਯੋਗ ਵੀਰਾਂ ਨੂੰ ਕਿ ਆਪਣੋ ਆਪਣੇ ਤੌਰ ਤੇ ਜਿੰਨਾ ਵੀ ਹੋ ਸਕਦਾ ਇੱਕ ਦੂਸਰੇ ਦੀ ਮਦਦ ਕਰੀਏ ਅਤੇ ਸੇਵਾ ਭਾਵਨਾ ਨਾਲ ਇਹ ਸਭ ਇਹ ਜਿਹੜਾ ਇਹ ਐਡਾ ਵੱਡਾ ਮੁਸੀਬਤ ਆਈ ਹੈ, ਇਹ ਮੁਸੀਬਤ ਦਾ ਮੁਸੀਬਤ ਨਾਲ ਨਜਿੱਠੀਏ ਨਜਿੱਠੀਏ ਅਸੀਂ।